Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦਾ ਇਸ਼ਟ ਵਾਹਿਗੁਰੂ ਸੱਚੇ ਪਾਤਸ਼ਾਹ ਹੈ, ਜੋ ਕਿ ਇੰਨਾ ਮਿੱਠਾ ਹੈ ਕਿ ਉਹ ਤਾਂ ਕੌੜਾ ਬੋਲ ਬੋਲਣਾ ਜਾਣਦਾ ਵੀ ਨਹੀਂ ਅਤੇ ਸਦਾ ਮਿੱਠਾ ਹੀ ਬੋਲਦਾ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ। ਗੁਰਮਤਿ ਦਾ ਸਿਧਾਂਤ ਹੈ ਕਿ ਸਾਧਕ ਹੌਲੀ-ਹੌਲੀ ਆਪਣੇ ਇਸ਼ਟ ਦੇ ਰੂਪ ਅਤੇ ਸੁਭਾਅ ਨੂੰ ਗ੍ਰਹਿਣ ਕਰਦਾ ਹੈ ਅਤੇ ਸਾਧਨਾ ਦੀ ਸਿਖਰ ਤੇ ਪਹੁੰਚ ਕੇ ਇਸ਼ਟ ਦਾ ਹੀ ਰੂਪ ਹੋ ਜਾਂਦਾ ਹੈ। ਸੋ ਜੋ ਗੁਰਸਿੱਖ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਕੇ ਰਹਿਤ ਬਹਿਤ ਧਾਰਨ ਕਰਕੇ ਅਮਲੀ ਗੁਰਸਿੱਖੀ ਜੀਵਨ ਬਤੀਤ ਕਰਦਾ ਹੈ, ਉਹ ਸ਼ਹਿਦ ਤੋਂ ਵੀ ਮਿੱਠੀ ਗੁਰਬਾਣੀ ਦਾ ਸੇਵਨ ਕਰਨ ਦਾ ਸਦਕਾ ਫਿੱਕਾ ਬੋਲਣ ਦਾ ਸੁਭਾਅ ਮੁੱਢਲੀਆਂ ਆਤਮਿਕ ਅਵਸਥਾਵਾਂ ਤੇ ਪਹੁੰਚਣ ਤੋਂ ਪਹਿਲਾਂ ਹੀ ਤਜ ਦਿੰਦਾ ਹੈ। ਇਹ ਨਹੀਂ ਹੋ ਸਕਦਾ ਕਿ ਜਿਸ ਜ਼ੁਬਾਨ ਨਾਲ ਅੰਮ੍ਰਿਤ ਬਾਣੀ ਉਚਾਰਦਾ ਹੈ, ਉਸੇ ਨਾਲ ਹੀ ਗੰਦੀਆਂ ਗਾਲਾਂ ਵੀ ਕੱਢੀ ਜਾਵੇ। ਗੁਰਮਤਿ ਵਿਧੀ ਮੁਤਾਬਕ ਗੁਰਮਤਿ ਨਾਮ ਅਭਿਆਸ ਕਮਾਈ ਕਰਨ ਵਾਲਾ ਅਤੇ ਗੁਰਬਾਣੀ ਪਾਠ ਕੀਰਤਨ ਕਰਨ ਵਾਲਾ ਗੁਰਸਿੱਖ ਗਾਲਾਂ ਤੇ ਦੂਰ ਦੀ ਗੱਲ ਹੈ, ਉੱਦਾਂ ਵੀ ਤੈਸ਼ ਵਿੱਚ ਆ ਕੇ ਕੌੜਾ ਬੋਲ ਨਹੀਂ ਬੋਲਦਾ। ਉਹ ਆਪਣੇ ਸਾਹਿਬੋ ਇਸ਼ਟ ਵਾਂਗ ਮਿੱਠ ਬੋਲੜਾ ਬਣ ਜਾਂਦਾ ਹੈ। ਫਿੱਕਾ ਬੋਲਣਾ ਇੱਕ ਭਾਰੀ ਔਗਣ ਹੈ, ਜਿਸ ਨਾਲ ਨਾ ਸਿਰਫ ਆਤਮਿਕ ਘਾਟਾ ਹੀ ਪੈਂਦਾ ਹੈ, ਬਲਕਿ ਸੰਸਾਰੀ ਤੌਰ ਤੇ ਵੀ ਬਹੁਤ ਨੁਕਸਾਨ ਹੁੰਦਾ ਹੈ। ਕੌੜਾ ਬੋਲਣ ਵਾਲਾ ਬੰਦਾ ਅਕਸਰ ਵਿਕਾਰਾਂ ਨਾਲ ਵੀ ਭਰਪੂਰ ਹੁੰਦਾ ਹੈ, ਕਿਉਂਕਿ ਕੌੜਾ ਬੋਲ ਉਪਜਦਾ ਹੀ ਕ੍ਰੋਧ ਅਤੇ ਹੰਕਾਰ ਤੋਂ ਹੈ। ਜਦੋਂ ਹੰਕਾਰ ਨੂੰ ਸੱਟ ਵੱਜਦੀ ਹੈ ਤਾਂ ਕ੍ਰੋਧ ਹਰਕਤ ਵਿੱਚ ਆਉਂਦਾ ਹੈ, ਜਿਸ ਕਾਰਨ ਬੰਦਾ ਹਿੰਸਾਵਾਦੀ ਬਣਦਾ ਹੈ। ਕੌੜਾ ਬੋਲ ਹਿੰਸਾ ਦਾ ਹੀ ਅੰਗ ਹੈ। ਸਰੀਰਕ ਤੌਰ ਤੇ ਹਿੰਸਾ ਹੋਣ ਤੋਂ ਪਹਿਲਾਂ ਅਕਸਰ ਇਹ ਦੋ ਸਟੈਪ ਪੂਰੇ ਹੁੰਦੇ ਹਨ। ਪਹਿਲਾਂ ਹਿਰਦੇ ਵਿੱਚ ਗੁੱਸਾ ਆਉਂਦਾ ਹੈ ਅਤੇ ਫਿਰ ਇਹ ਗੁੱਸਾ ਬੰਦੇ ਦੀ ਜ਼ੁਬਾਨ ਤੇ ਗਾਲਾਂ ਅਤੇ ਹੋਰ ਕੌੜੇ ਬੋਲਾਂ ਦੇ ਰੂਪ ਵਿੱਚ ਪ੍ਰਗਟ ਹੁੰਦਾ ਹੈ। ਜੋ ਇਨਸਾਨ ਗੁੱਸੇ ਵਿੱਚ ਆ ਕੇ ਗਾਲਾਂ ਕੱਢਦਾ ਹੈ ਅਤੇ ਉੱਦਾਂ ਰੁੱਖਾ ਬੋਲਦਾ ਹੈ, ਉਸ ਦੀ ਸਮਾਜ ਵਿੱਚ ਕੋਈ ਇੱਜ਼ਤ ਨਹੀਂ ਹੁੰਦੀ ਅਤੇ ਹਰ ਕੋਈ ਉਸ ਤੋਂ ਕੰਨੀ ਕਤਰਾਉਂਦਾ ਹੈ। ਕਲੇਸ਼ੀ ਬੰਦੇ ਜਾਂ ਔਰਤ ਤੋਂ ਹਰ ਕੋਈ ਦੂਰ ਹੀ ਰਹਿਣਾ ਪਸੰਦ ਕਰਦਾ ਹੈ। ਫਿੱਕਾ ਬੋਲਣ ਬਾਰੇ ਗੁਰਬਾਣੀ ਦੇ ਹੁਕਮ। ਗੁਰੂ ਜੀ ਨੇ ਸ੍ਰੀ ਆਸਾ ਕੀ ਵਾਰ ਦੀ 20ਵੀਂ ਪੌੜੀ ਦੇ ਪਹਿਲੇ ਸ਼ਲੋਕ ਵਿੱਚ ਫਿੱਕਾ ਬੋਲਣ ਬਾਰੇ ਬਹੁਤ ਹੀ ਸਿੱਖਿਆਦਾਇਕ ਸ਼ਲੋਕ ਦਰਜ ਕੀਤਾ ਹੈ। ਸ਼ਲੋਕ ਮਹੱਲਾ ਪਹਿਲਾ। ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਐ ਫਿੱਕੇ ਫਿੱਕੀ ਸੋਏ। ਫਿੱਕਾ ਦਰਗਾਹ ਸੱਟੀਐ ਮੋਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਐ ਪਾਣਾ ਲਹੈ ਸਜ਼ਾਏ। ਸ੍ਰੀ ਗੁਰੂ ਨਾਨਕ ਦੇਵ ਜੀ ਨਾਨਕ ਮੋਹਰ ਛਾਪ ਲਾ ਕੇ ਫਰਮਾਉਂਦੇ ਹਨ ਕਿ ਫਿੱਕਾ ਭਾਵ ਮਾੜਾ ਬੋਲਣ ਕਰਕੇ ਤਨ ਅਤੇ ਮਨ ਫਿੱਕੇ ਹੋ ਜਾਂਦੇ ਹਨ, ਯਾਨੀ ਕਿ ਰੋਗੀ ਹੋ ਜਾਂਦੇ ਹਨ।
ਫਿੱਕਾ ਬੋਲਣ ਵਾਲੇ ਨੂੰ ਫਿੱਕਾ ਸੱਦਿਆ ਜਾਂਦਾ ਹੈ ਅਤੇ ਫਿੱਕੇ ਬੰਦੇ ਦੀ ਸੋਭਾ ਵੀ ਫਿੱਕੀ ਹੀ ਹੁੰਦੀ ਹੈ। ਫਿੱਕਾ ਬੰਦਾ ਦਰਗਾਹ ਵਿੱਚ ਬਾਹਰ ਸੁੱਟਿਆ ਜਾਂਦਾ ਹੈ ਅਤੇ ਉਸ ਦੇ ਮੂੰਹ ਵਿੱਚ ਥੁੱਕਾਂ ਪੈਂਦੀਆਂ ਹਨ, ਭਾਵ ਧਰਮਰਾਏ ਦੀ ਕਚਹਿਰੀ ਵਿੱਚ ਉਸ ਦੀ ਅੱਤ ਬੇਇੱਜ਼ਤੀ ਹੁੰਦੀ ਹੈ। ਫਿੱਕੇ ਨੂੰ ਮੂਰਖ ਆਖਿਆ ਜਾਂਦਾ ਹੈ ਅਤੇ ਉਹ ਸਜ਼ਾ ਦੇ ਰੂਪ ਵਿੱਚ ਹਰ ਥਾਂ ਪਾਣਾ ਭਾਵ ਛਿੱਤਰ ਹਾਸਲ ਕਰਦਾ ਹੈ, ਭਾਵ ਫਿੱਕੇ ਬੰਦੇ ਦੇ ਫਿੱਕਾ ਬੋਲਣ ਕਰਕੇ ਛਿੱਤਰ ਪੈਂਦੇ ਹੀ ਰਹਿੰਦੇ ਹਨ। ਇਸ ਸ਼ਲੋਕ ਵਿੱਚ ਜੋ ਗੁਰੂ ਜੀ ਨੇ ਹੁਕਮ ਕੀਤੇ ਹਨ ਉਹ ਅਟਲ ਹਨ, ਟਲ ਨਹੀਂ ਸਕਦੇ। ਗੁਰੂ ਜੀ ਨੇ ਫਰਮਾਇਆ ਹੈ ਕਿ ਫਿੱਕਾ ਮੂਰਖ ਆਖੀਐ ਪਾਣਾ ਲਹੈ ਸਜ਼ਾਏ, ਜਿਸ ਦਾ ਅਰਥ ਇਹ ਹੈ ਕਿ ਫਿੱਕੇ ਬੰਦੇ ਨੂੰ ਜ਼ਰੂਰ ਹੀ ਛਿੱਤਰ ਪੈਣਗੇ ਅਤੇ ਇਸ ਲੋਕ ਅਤੇ ਪਰਲੋਕ ਵਿੱਚ ਉਸ ਦੀ ਬੇਇੱਜ਼ਤੀ ਹੋਵੇਗੀ। ਗੁਰੂ ਸਾਹਿਬ ਦੇ ਇਹਨਾਂ ਫਤਵਿਆਂ ਤੋਂ ਬਚਣ ਲਈ ਸਾਡਾ ਸ਼ਰਧਾਵਾਨ ਗੁਰਸਿੱਖ ਹੋਣ ਦੇ ਨਾਤੇ ਇਹ ਫਰਜ਼ ਹੈ ਕਿ ਅਸੀਂ ਕੌੜੇ ਬੋਲ ਨਾ ਬੋਲੀਏ ਅਤੇ ਆਪਣੇ ਆਪ ਨੂੰ ਭਵਿੱਖ ਵਿੱਚ ਮਿਲਣ ਵਾਲੀ ਸਜ਼ਾ ਤੋਂ ਬਚਾ ਲਈਏ। ਫਿੱਕਾ ਬੋਲਣ ਬਾਰੇ ਹੋਰ ਵੀ ਗੁਰਪ੍ਰਮਾਣ ਮੌਜੂਦ ਹਨ, ਜਿਨ੍ਹਾਂ ਵਿੱਚੋਂ ਕੁਝ ਕੁ ਇਸ ਪ੍ਰਕਾਰ ਹਨ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਵਸੈ ਮਨ ਆਏ। ਸਤਿਗੁਰ ਨੂੰ ਸੇਵੇ ਤੋਂ ਬਗੈਰ ਫਿੱਕਾ ਬੋਲ ਬੋਲਿਆ ਜਾਂਦਾ ਹੈ ਅਤੇ ਨਾਮ ਮਨ ਵਿੱਚ ਨਹੀਂ ਵਸਦਾ। ਦੂਜੇ ਲਫ਼ਜ਼ਾਂ ਵਿੱਚ ਸਤਿਗੁਰ ਦੀ ਜੇਕਰ ਸੇਵਾ ਨਾ ਕੀਤੀ ਹੋਵੇ, ਭਾਵ ਬੰਦਗੀ ਨਾ ਕੀਤੀ ਹੋਵੇ, ਤਾਂ ਇਸ ਦੀ ਨਿਸ਼ਾਨੀ ਇਹ ਹੈ ਕਿ ਉਹ ਸ਼ਖਸ ਫਿੱਕਾ ਬੋਲਦਾ ਹੈ। ਸ਼ਬਦੈ ਸਾਦ ਨਾ ਆਇਓ, ਨਾਮ ਨਾ ਲੱਗੋ ਪਿਆਰ, ਰਸਨਾ ਫਿੱਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਗੁਰੂ ਜੀ ਫਰਮਾਉਂਦੇ ਹਨ ਕਿ ਮਨਮੁਖ ਨੂੰ ਸ਼ਬਦ ਦਾ ਸਵਾਦ ਨਹੀਂ ਆਇਆ, ਨਾਮ ਨਾਲ ਪਿਆਰ ਨਹੀਂ ਪਿਆ, ਜਿਸ ਕਾਰਨ ਉਹ ਰਸਨਾ ਤੋਂ ਫਿੱਕਾ ਬੋਲਦਾ ਹੈ ਅਤੇ ਇਸ ਕਰਕੇ ਨਿਤ ਨਿਤ ਖੁਆਰ ਹੁੰਦਾ ਹੈ। ਸੋ ਗੁਰੂ ਜੀ ਨੂੰ ਪਿਆਰ ਕਰਨ ਵਾਲੇ ਆਪੇ ਹੀ ਸੋਚ ਲੈਣ ਕਿ ਉਹਨਾਂ ਨੇ ਗਾਲਾਂ ਅਤੇ ਹੋਰ ਫਿੱਕੇ ਬੋਲ ਬੰਦ ਕਰਨੇ ਹਨ ਕਿ ਹਾਲੇ ਖੁਆਰ ਹੋਣਾ ਹੈ। ਫਿੱਕੇ ਮੂਰਖਾਂ ਦਾ ਸਮਾਜ। ਆਪਣੇ ਸਮਾਜ ਵਿੱਚ ਕਾਮ ਦੇ ਅਧੀਨ ਆ ਕੇ ਅਸ਼ਲੀਲ ਹਰਕਤਾਂ ਕਰਨ ਨੂੰ ਤਾਂ ਅਮੂਮਨ ਹਕਾਰਤ ਅਤੇ ਨਫ਼ਰਤ ਦੀ ਨਜ਼ਰ ਨਾਲ ਦੇਖਿਆ ਜਾਂਦਾ ਹੈ, ਪਰ ਜਦੋਂ ਕੋਈ ਕ੍ਰੋਧ ਦੇ ਅਧੀਨ ਆ ਕੇ ਜਾਂ ਹੰਕਾਰ ਗ੍ਰਸਤ ਹੋ ਕੇ ਕੌੜੇ ਬਚਨ ਬੋਲਦਾ ਹੈ ਤਾਂ ਇਸ ਗੱਲ ਨੂੰ ਇੰਨਾ ਮਾੜਾ ਨਹੀਂ ਸਮਝਿਆ ਜਾਂਦਾ, ਜਿਸ ਦਾ ਨਤੀਜਾ ਇਹ ਹੈ ਕਿ ਅੱਜ ਸਾਡਾ ਸਮਾਜ ਮਾਨੋ ਫਿੱਕੇ ਮੂਰਖਾਂ ਦਾ ਸਮਾਜ ਬਣ ਗਿਆ ਹੈ। ਜਿੱਥੇ ਚਾਰ ਮਰਦ ਗੱਲਾਂ ਕਰਦੇ ਹੋਣ, ਉੱਥੇ ਅਜਿਹੀ ਅਸ਼ਲੀਲ ਅਤੇ ਗੰਦੀ ਭਾਸ਼ਾ ਵਰਤੀ ਜਾਂਦੀ ਹੈ ਕਿ ਅਜਿਹੇ ਕੌੜੇ ਬੋਲ ਸੁਣ ਕੇ ਧੀਆਂ ਭੈਣਾਂ ਅਤੇ ਸ਼ਰੀਫ ਲੋਕਾਂ ਦੇ ਕੰਨਾਂ ਦੇ ਪਰਦੇ ਪਾਟ ਜਾਣ। ਸਿੱਖਾਂ ਵੱਲੋਂ ਫਿੱਕਾ ਬੋਲਣ ਦੇ ਕੁਝ ਕਾਰਨ।
ਚਲੋ, ਆਪਣੀ ਮਨਮੁਖੀ ਤਬੀਅਤ ਅਤੇ ਖਸਲਤ ਤੋਂ ਮਜਬੂਰ ਸੰਸਾਰੀ ਲੋਕ ਤਾਂ ਇਦਾਂ ਕਰਨ ਤਾਂ ਕੁਝ ਸਮਝ ਆਉਂਦੀ ਹੈ, ਕਿਉਂਕਿ ਉਹਨਾਂ ਨੂੰ ਗੁਰਮਤਿ ਦੀ ਸੋਝੀ ਨਹੀਂ ਹੈ। ਪਰ ਜਦੋਂ ਸਿੱਖੀ ਸਰੂਪ ਵਾਲੇ ਦਰਸ਼ਨੀ ਗੁਰਸਿੱਖਾਂ ਦੇ ਮੂੰਹੋਂ ਗੰਦੀਆਂ ਗਾਲਾਂ ਅਤੇ ਕੌੜੇ ਬਚਨ ਸੁਣੀਦੇ ਹਨ ਤਾਂ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ ਅਤੇ ਇਹ ਸਵਾਲ ਦਿਲ ਵਿੱਚ ਉੱਠਦਾ ਹੈ ਕਿ ਮਾਖਿਓਂ ਮਿੱਠੇ ਗੁਰੂ ਸਾਹਿਬਾਨਾਂ ਦੇ ਸਿੱਖ ਅਤੇ ਅੰਮ੍ਰਿਤ ਬਾਣੀ ਦਾ ਸੇਵਨ ਕਰਨ ਵਾਲੇ ਸਿੱਖ ਅੱਜ ਅੱਕ ਧਤੂਰੇ ਅਤੇ ਨਿੰਮ ਵਾਂਗ ਕੌੜੇ ਕਿਉਂ ਹੋ ਗਏ ਹਨ? ਕੀ ਗੁਰਬਾਣੀ ਨੇ ਆਪਣਾ ਅਸਰ ਕਰਨਾ ਛੱਡ ਦਿੱਤਾ ਹੈ? ਨਹੀਂ, ਨਹੀਂ, ਇਹ ਤਾਂ ਹੋ ਹੀ ਨਹੀਂ ਸਕਦਾ। ਫਿਰ ਤਾਂ ਇੱਕੋ ਹੀ ਕਾਰਨ ਸਮਝ ਆਉਂਦਾ ਹੈ ਕਿ ਅੱਜ ਦਾ ਸਿੱਖ ਜਾਂ ਤਾਂ ਗੁਰਬਾਣੀ ਦਾ ਪਾਠ ਕਰਦਾ ਹੀ ਨਹੀਂ, ਜਾਂ ਫਿਰ ਗੁਰਬਾਣੀ ਦਾ ਪਾਠ ਗੁਰਮਤਿ ਵਿਧੀ ਮੁਤਾਬਕ ਧਿਆਨ ਲਾ ਕੇ ਅਤੇ ਸਮਝ ਕੇ ਨਹੀਂ ਕਰਦਾ। ਨਹੀਂ ਤਾਂ ਗੁਰਬਾਣੀ ਦੀ ਪਾਰਸ ਕਲਾ ਅੱਜ ਦੇ ਸਿੱਖਾਂ ਤੇ ਵੀ ਜ਼ਰੂਰ ਵਰਤੇ। ਸਿੱਖਾਂ ਦੇ ਕੌੜੇ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਉਹ ਅੰਮ੍ਰਿਤਧਾਰੀ ਹੋ ਕੇ ਵੀ ਮਨਮੁਖਾਂ ਨਾਲ ਆਪਣਾ ਵਿਹਾਰ ਅਤੇ ਦੋਸਤੀ ਨਹੀਂ ਛੱਡਦੇ, ਜਿਸ ਦਾ ਫਲਸਰੂਪ ਉਹਨਾਂ ਤੇ ਮਨਮੁਖਾਂ ਦੀ ਸੰਗਤ ਦਾ ਮਾੜਾ ਅਸਰ ਕਾਇਮ ਰਹਿੰਦਾ ਹੈ। ਜਦੋਂ ਇੱਕ ਗੁਰਸਿੱਖ ਸ਼ਰਾਬੀਆਂ ਦੀ ਮਹਿਫਲ ਵਿੱਚ ਬੈਠੇਗਾ ਤਾਂ ਉੱਥੇ ਉਸ ਨੂੰ ਗੁਰਬਾਣੀ ਦੇ ਸ਼ਲੋਕ ਤਾਂ ਸੁਣਨ ਨੂੰ ਨਹੀਂ ਮਿਲਣੇ ਅਤੇ ਨਾ ਹੀ ਉੱਥੇ ਸੂਰਜ ਪ੍ਰਕਾਸ਼ ਗ੍ਰੰਥ ਦੀ ਕਥਾ ਸੁਣੇਗੀ। ਉੱਥੇ ਤਾਂ ਸ਼ਰਾਬੀਆਂ ਦੀ ਗਾਲਾਂ ਭਰੀ ਜ਼ੁਬਾਨ ਵਿੱਚ ਫਜ਼ੂਲ ਗੱਲਾਂ ਹੀ ਸੁਣਨ ਨੂੰ ਮਿਲਣਗੀਆਂ ਅਤੇ ਸੰਗਤ ਕਰਨ ਵਾਲੇ ਗੁਰਸਿੱਖ ਦਾ ਸੁਭਾਅ ਵੀ ਗਾਲਾਂ ਕੱਢਣ ਦਾ ਬਣਿਆ ਰਹੇਗਾ। ਇਸੇ ਕਰਕੇ ਹੀ ਗੁਰਮਤਿ ਆਹਾਰ ਵਿਵੇਕ ਦੀ ਰਹਿਤ ਜ਼ਰੂਰੀ ਹੈ, ਕਿਉਂਕਿ ਇਸ ਰਹਿਤ ਨੂੰ ਧਾਰਨ ਕੀਤੇ ਬਗੈਰ ਸੰਸਾਰ ਨਾਲੋਂ ਗੰਢ ਨਹੀਂ ਟੁੱਟਦੀ ਅਤੇ ਸਿੱਖ ਮਨਮੁਖਾਂ ਨਾਲ ਮਿੱਤਰਤਾ ਕਰਨ ਕਰਕੇ ਮਿਲਗੋਭਾ ਪੰਥ ਦਾ ਹਿੱਸਾ ਹੀ ਬਣਿਆ ਰਹਿੰਦਾ ਹੈ। ਉਸ ਨੂੰ ਗੁਰਮਤਿ ਦਾ ਸ਼ਊਰ ਹੀ ਨਹੀਂ ਆਉਂਦਾ, ਸੋਝੀ ਹੀ ਨਹੀਂ ਪੈਂਦੀ। ਸੋਝੀ ਪਵੇ ਕਿੱਦਾਂ, ਜਦ ਉਹ ਰਹਿਤ ਰਹਿਣੀ ਵਿੱਚ ਪਰਪੱਕ ਗੁਰਸਿੱਖਾਂ ਦੀ ਸੰਗਤ ਤਾਂ ਕਰਦਾ ਹੀ ਨਹੀਂ, ਮਨਮੁਖੀ ਕੱਜਲ ਕੋਠੜੀ ਰੂਪੀ ਕੁਸੰਗਤ ਵਿੱਚ ਹੀ ਵੜਿਆ ਰਹਿੰਦਾ ਹੈ, ਸੰਸਾਰੀ ਧੰਦਿਆਂ ਵਿੱਚ ਹੀ ਲਿਪਾਇਮਾਨ ਰਹਿੰਦਾ ਹੈ। ਯੁੱਧ ਸਮੇਂ ਕੌੜਾ ਬੋਲਣ ਬਾਰੇ ਹੁਣ ਸਵਾਲ ਇਹ ਹੈ ਕਿ ਜੇਕਰ ਯੁੱਧ ਬਣ ਆਵੇ ਅਤੇ ਬੀਰ ਰਸ ਵਿੱਚ ਯੁੱਧ ਕਰਨਾ ਪਵੇ ਜਾਂ ਧਰਮ ਦੀ ਖਾਤਰ ਕਿਸੇ ਨੂੰ ਤਾੜਨਾ ਕਰਨੀ ਹੋਵੇ ਤਾਂ ਉੱਥੇ ਕੌੜੇ ਬੋਲ ਬੋਲ ਸਕਦੇ ਹਾਂ ਕਿ ਨਹੀਂ? ਇਸ ਦਾ ਜਵਾਬ ਇਹ ਹੈ ਕਿ ਕੌੜੇ ਗਾਲਾਂ ਵਾਲੇ ਬੋਲ ਬੋਲਣ ਵਿੱਚ ਅਤੇ ਬੀਰ ਰਸ ਵਿੱਚ ਆ ਕੇ ਜੋਸ਼ ਵਾਲੇ ਬੋਲ ਬੋਲਣ ਵਿੱਚ ਬਹੁਤ ਅੰਤਰ ਹੈ। ਬਾਬਾ ਦੀਪ ਸਿੰਘ ਜੀ ਕਿਤੇ ਜੋਸ਼ ਵਿੱਚ ਨਹੀਂ ਬੋਲਦੇ ਹੋਣੇ? ਜ਼ਰੂਰ ਬੋਲਦੇ ਸਨ। ਜਦੋਂ ਉਹਨਾਂ ਨੇ ਲਕੀਰ ਖਿੱਚੀ ਸੀ ਅਤੇ ਸਿੰਘਾਂ ਨੂੰ ਸ਼ਹੀਦੀਆਂ ਵਾਸਤੇ ਵੰਗਾਰਿਆ ਸੀ ਤਾਂ ਉਦੋਂ ਜੋਸ਼ੋ ਖਰੋਸ਼ ਵਿੱਚ ਹੀ ਬੋਲੇ ਸਨ, ਪਰ ਉੱਥੇ ਉਹਨਾਂ ਨੇ ਕਿਸੇ ਦੀ ਮਾਂ ਭੈਣ ਦੀ ਬੇਇੱਜ਼ਤੀ ਕਰਨ ਵਾਲੀਆਂ ਗਾਲਾਂ ਨਹੀਂ ਸਨ ਕੱਢੀਆਂ, ਨਾ ਹੀ ਹੋਰ ਉੱਚ ਕੋਟੀ ਦੇ ਗੁਰਮੁਖ ਪਿਆਰੇ ਇਦਾਂ ਕਰਦੇ ਸਨ।
ਉਹਨਾਂ ਦੇ ਬੋਲ ਬੀਰ ਰਸੀ ਹੁੰਦੇ ਸਨ, ਨਾ ਕਿ ਕ੍ਰੋਧ ਵਾਲੇ। ਉਹ ਤਾਂ ਨਾਮ ਅਭਿਆਸ ਕਰਦੇ ਹੋਏ ਯੁੱਧ ਕਰਦੇ ਸਨ, ਜਦ ਕਿ ਕ੍ਰੋਧੀ ਬੰਦਾ ਤਾਂ ਇੱਕ ਵਾਰੀ ਵੀ ਨਾਮ ਨਹੀਂ ਬੋਲ ਸਕਦਾ। ਸੋ ਇਹ ਖਿਆਲ ਨਿਰਮੂਲ ਹੈ ਕਿ ਯੁੱਧ ਕਰਨ ਵਾਸਤੇ ਜਾਂ ਤਾੜਨਾ ਕਰਨ ਲਈ ਕ੍ਰੋਧ ਵਿੱਚ ਆ ਕੇ ਗਾਲਾਂ ਵਾਲੇ ਬੋਲ ਬੋਲੇ ਜਾ ਸਕਦੇ ਹਨ। ਸਿੰਘਾਂ ਦਾ ਬੀਰ ਰਸ ਇੱਕ ਧਾਰਮਿਕ ਗੁਣ ਹੈ, ਜਦ ਕਿ ਕ੍ਰੋਧ ਮਾਇਆ ਤੋਂ ਉਪਜਿਆ ਹੋਇਆ ਇੱਕ ਵਿਕਾਰ ਹੈ। ਕੌੜਾ ਬੋਲ ਬੋਲਣ ਵਾਲਾ ਨਿਰਸੰਦੇਹੀ ਪੰਜਾਂ ਵਿਕਾਰਾਂ ਨਾਲ ਗਰਸਿਆ ਹੁੰਦਾ ਹੈ ਅਤੇ ਭਗਤੀ ਵਿਹੂਣਾ ਹੁੰਦਾ ਹੈ। ਅੱਜ ਸਖਤ ਲੋੜ ਹੈ ਕਿ ਅਸੀਂ ਆਪਣਾ ਜੀਵਨ ਗੁਰਬਾਣੀ ਦੇ ਹੁਕਮਾਂ ਅਨੁਸਾਰ ਜੀਵੀਏ। ਆਓ ਗੁਰਮਤਿ ਧਾਰਨ ਕਰੀਏ ਅਤੇ ਗੁਰਸਿੱਖਾਂ ਵਾਲੀ ਰਹਿਣੀ, ਜੋ ਕਿ ਖਾਲਸਾਈ ਰਹਿਤ ਵਾਲੀ ਹੈ, ਬਹਿਣੀ ਜੋ ਕਿ ਗੁਰਸਿੱਖਾਂ ਨਾਲ ਹੈ, ਕਹਿਣੀ ਜੋ ਕਿ ਮਿੱਠੀ ਹੈ ਅਤੇ ਸਹਿਣੀ ਗੁਰਮੁਖਾਂ ਸ਼ਹੀਦਾਂ ਵਾਲੀ ਧਾਰਨ ਕਰਕੇ ਆਪਣਾ ਜਨਮ ਸਫਲਾ ਕਰੀਏ। ਕਦੇ ਭੁੱਲ ਕੇ ਵੀ ਮਨਮੁਖਾਂ ਵਾਂਗ ਗੰਦੀ ਗਾਲਾਂ ਵਾਲੀ ਭਾਸ਼ਾ ਨਾ ਵਰਤੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।